ਹੋਰ ਫਿਰ ਤੇਰੀ ਬੇਬੇ ਦਾ ਕੀ ਹਾਲ ਹੈ?
ਕਿਉਂ, ਤੂੰ ਟਿੰਡੀਆਂ ਲੈਣੀਆਂ ਬੇਬੇ ਤੋਂ?
ਉਹ ਮੈਂ ਤਾਂ ਊਂ ਪੁੱਛ ਲਿਆ।
ਚੱਕ ਲਾ ਛੜਿਆ, ਉਧਰੋਂ ਮੀਂਹ ਆਈ ਜਾਂਦਾ, ਚੱਕ ਲਾ ਨਾ ਯਾਰ, ਚੱਕ ਲੈ। ਹੈਲੋ, ਕਿਵੇਂ ਹੋ ਜੀ?
ਵਧੀਆ, ਤੁਸੀਂ ਦੱਸੋ? ਹਾਂ ਹਾਂ, ਨਾ ਬਾਹਲਾ ਵਧੀਆ ਜੀ।
ਤੁਸੀਂ ਸੋਹਣੇ ਬਾਹਲੇ ਲੱਗੇ ਮੈਨੂੰ ਫੋਟੋ ਤੇ।
ਫੋਟੋ ਤਾਂ ਮੇਰੀ, ਉਹ ਸੋਹਣਾ ਤਾਂ ਬਥੇਰਾ ਮੈਂ। ਹਾਂ ਹਾਂ।
ਆਈ ਲਵ you to ਜੀ।
ਲੱਭਣ ਦੀ ਕੀ ਲੋੜ ਹੈ ਜੀ? ਘਰੇ ਹੀ ਹੁੰਨਾ ਜੀ ਮੈਂ ਤਾਂ, ਹਾਂ।
ਓਹੋ ਜੀ, ਤੁਸੀਂ ਤਾਂ ਗਲਤ ਪਾਸੇ ਲੈ ਗਏ। ਮੇਰੇ ਕਹਿਣ ਦਾ ਮਤਲਬ ਸੀ, ਮੈਂ ਤੁਹਾਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਹਾਂ ਜੀ।
ਨਹੀਂ, ਪਿਆਰ ਤਾਂ ਮੈਂ ਵੀ ਦੇਖੋ ਬਾਹਲਾ ਕਰਦਾ ਜੀ, ਹਾਂਜੀ।
ਮੈਂ ਤੁਹਾਡੇ ਨਾਲ ਹੱਗ ਕਰਨਾ ਚਾਹੁੰਦੀ ਹਾਂ ਜੀ।
ਨਾ ਨਾ ਜੀ, ਇਹੋ ਜਿਹਾ ਗੰਦਾ ਕੰਮ ਨਹੀਂ ਜੀ। ਹਾਂਜੀ, ਨਾ ਨਾ, ਬਾਹਰ ਹੀ ਆ ਨਾ ਖੇਤਾਂ ਕਣੀ ਮੈਂ।
ਓਹੋ, ਇੱਕ ਤਾਂ ਤੁਸੀਂ ਅਨਪੜ੍ਹ ਹੋ, ਤੁਹਾਨੂੰ ਗੱਲ ਸਮਝਾਉਣੀ ਬਹੁਤ ਔਖੀ ਹੋ ਜਾਂਦੀ ਹੈ।
ਨਾ ਨਾ ਜੀ, ਅਨਪੜ੍ਹ ਤਾਂ ਕਾਹਨੂੰ ਆ ਜੀ, ਮੈਂ ਦੋ ਪੜ੍ਹਿਆ ਹੋਇਆ ਜੀ।
ਸੱਚ ਮੈਂ ਤੁਹਾਨੂੰ ਐਂ ਕਹਿਣਾ ਸੀ, ਮੈਂ ਤੁਹਾਨੂੰ ਮਿਲਣ ਆਉਣਾ ਹੈ, 2000 ਰੁਪਇਆ ਪਾ ਦੋਗੇ ਮੇਰੇ ਖਾਤੇ 'ਚ?
ਪੈਸੇ ਜੀ, ਮੈਨੂੰ ਤਾਂ ਦੇਖੋ ਪਵਾਉਣੇ ਨਹੀਂ ਆਉਂਦੇ ਜੀ ਉਹ ਪੈਸੇ ਪੂਸੇ। ਹਾਂਜੀ, ਪਵਾ ਦੂੰਗਾ ਜੀ।
ਚੱਲ ਠੀਕ ਹੈ, ਮੈਂ ਬਾਅਦ ਚੋਂ ਗੱਲ ਕਰਦੀ ਹਾਂ ਜੀ ਤੁਹਾਡੇ ਨਾਲ।
ਠੀਕ ਹੈ ਜੀ।
ਹੁਣ ਲੋਟ ਆਇਆ ਸਾਲਾ ਵੀ।
ਤੇ ਪੁਰਾਣਾ ਲੋਹਾ ਗੱਟੇ ਵਿੱਚ ਆ ਵੇਚਣਾ ਬਾਈ। ਓਏ ਬੋਰਾਂ ਵਾਲਾ ਸਮਾਨ ਲਿਆ। ਹਾਂ, ਦੇਖ ਲੈ ਫਿਰ ਤਾਂ। ਹਾਂ, ਕਰ ਲਾਂਗੇ ਰੇਟ। ਹੈ ਨਹੀਂ ਇਰਾਦਾ, ਚੱਲ ਤੇਰੀ ਮਰਜ਼ੀ ਹੈ ਭਾਈ ਫਿਰ। ਆਏ ਹਾਏ, ਆ ਨਾ ਚੱਕ ਲਈਏ ਪੇਟੀ ਜੀ, ਕੀ ਦੀ ਪਈ ਆ ਓਏ? ਹਾਂ, ਪੇਟੀ ਜੀ ਜਿੰਦਾ ਜਿੰਦਾ ਬਾਹਰ ਹੀ ਪਈ ਲੱਗਦੀ ਹੈਗੀ। ਮੈਂ ਕਹਿੰਦਾ ਧਰ ਲੈਂਦੇ ਯਾਰ, ਬਣ ਜਾਂਦੀ ਦਿਹਾੜੀ ਵਧੀਆ। ਉਹ ਨਾ ਡਾਂਗਾ ਖਾ ਲਈਏ ਕਿਸੇ ਤੋਂ। ਹਾਂ ਭਾਈ, ਆ ਜਾਓ ਵੀ ਆ ਜਾਓ, ਕਬਾੜ ਵੇਚ ਟੁੱਟਿਆ ਪੁਰਾਣਾ ਲੋਹਾ। ਅਕਸ਼ਰ ਹੀ ਬਦਲ ਦਈਏ ਯਾਰ, ਮੋਟਰਸਾਈਕਲ ਵਾਲਾ ਇਹ ਕੰਮ ਚੱਲੀ ਜਾਂਦਾ ਵਧੀਆ।
ਕਬਾੜ ਦਾ ਕੀ ਰੇਟ ਆ?
ਕਬਾੜ ਗੋਬਿੰਦਗੜ੍ਹ ਵਾਲੇ ਲਾ ਦਾਂਗੇ ਜੀ।
ਪੱਲੀ ਪਈ ਆ, ਬੋਤਲਾਂ ਵੀ ਪਈਆਂ ਨੇ।
ਹੈਂ?
ਕਬਾੜ ਵਾਹਵਾ ਪਿਆ ਆਪਣੇ ਕੋਲੇ।
ਛੱਲੀਆਂ ਨਹੀਂ ਹੈਗੀਆਂ ਮੇਰੇ ਕੋਲ।
ਆਹ ਪੱਲੀਆਂ ਪੁੱਲੀਆਂ ਵਾਹਵਾ ਪਈਆਂ ਨੇ ਆ।
ਅੱਛਾ, ਪੱਲੀਆਂ।
ਹਾਂ।
ਤੂੰ ਸਾਰੇ ਦਾ ਕਰ ਲੈ ਸੌਦਾ ਯਾਰ, ਜਿਹੜਾ ਤੇਰੇ ਕੋਲੇ ਪਿਆ ਗਾ ਤੇ ਤੈਨੂੰ ਰੇਟ ਦੇ ਦੇਣਾ ਮੈਂ ਤੈਨੂੰ ਸਿੱਧੀ ਦੱਸ।
ਉਹਦੇ ਤੇ ਉਹਦੇ ਤੂੰ ਐਵੇਂ ਜੁਕਰ ਕਹਿ ਕੇ ਉੱਡ ਗਿਆ।
ਹੈਂ?
ਉਹਦੇ ਵੀ ਕਹਿ ਕੇ ਭੱਜ ਗਿਆ, ਕਹਿੰਦਾ ਸਾਰੇ ਦਾ ਕਰ ਲੈ ਸੌਦਾ, ਕਰਦਾ ਤਾਂ ਹੈ ਨਹੀਂ ਸੌਦਾ ਤੂੰ।
ਕਰ ਕਰ ਅੱਜ।
ਆ ਜਾ ਫਿਰ।
ਹਾਂ।
ਆਹ ਦੱਸ ਕੀ ਰੇਟ ਲਏਗਾ? ਆਹ ਪਿਆ ਗਾ, ਦੇਖ ਕਿੰਨਾ ਪਿਆ।
ਉਹ 2 ਰੁਪਏ ਕਿਲੋ ਵਾਲੀਆਂ ਚੀਜ਼ਾਂ ਨੇ ਯਾਰ, ਇਹ ਕਿਹੜੇ ਰੇਟ ਵਾਲਾ? 2 ਰੁਪਏ।
ਬਾਈ ਯਾਰ, ਦੇਖ ਕੇ ਲਾ ਯਾਰ, ਤੂੰ ਐਂ ਤਾਂ ਯਾਰ ਧੱਕਾ ਕਰੀ ਜਾਂਦਾ ਯਾਰ।
ਹਾਂ।
ਆਹ ਲੋਹਾ ਵੀ ਆ।
ਹੈਂ?
ਲੋਹਾ, ਲੋਹਾ।
ਨਹੀਂ, ਗੋਹਾ ਨਹੀਂ ਲੈਂਦਾ ਮੈਂ।
ਲੋਹਾ, ਆਹ ਐਲੂਮੀਨੀਅਮ ਵੀ ਆ ਵਿੱਚ ਇਹਦੇ।
ਅੱਛਾ, ਐਲੂਮੀਨੀਅਮ ਲੱਗਿਆ ਹੋਇਆ।
ਹਾਂ।
ਲਾ ਦਾਂਗੇ ਰੇਟ ਯਾਰ, ਗੋਬਿੰਦਗੜ੍ਹ ਵਾਲੇ ਰੇਟ ਲਾ ਦਾਂਗੇ, ਤੈਨੂੰ ਪਤਾ ਹੀ ਆ ਫਿਰ ਗੋਬਿੰਦਗੜ੍ਹ ਦੇ ਰੇਟ ਘੱਟ ਗਏ ਨਾ ਲੋਹੇ ਦੇ ਹੁਣ ਥੋੜੇ ਜਿਹੇ।
ਉਹ ਦੁਬਾਰੇ ਚੜ੍ਹ ਗਏ ਰੇਟ, ਹੁਣ ਵਧੀ ਜਾਂਦੇ ਨੇਗੇ।
ਹੈਂ?
ਵਧੀ ਜਾਂਦੇ ਨੇ। ਇਹ ਚ ਲੋਹਾ ਹੈਗਾ।
ਕੀ ਆ ਜਾ?
ਆਹ ਦੇ, ਆਹ ਸਾਈਕਲ ਵੀ ਵਧੀਆ ਪਿਆ ਗਾ ਦੇ।
ਹਾਂ ਹਾਂ, ਕੋਈ ਨਾ ਦੇ ਦਾਂਗੇ ਯਾਰ।
ਚੱਲਦਾ ਇਹ?
ਤਦੋਂ ਗੱਡੀ ਲੈ ਕੇ ਆ ਜਾਊ ਕੱਲ ਨੂੰ ਯਾਰ, ਵੇ ਸਾਰਾ ਭਰ ਦਾਂਗੇ ਤੇਰਾ ਫੇਰ।
ਆਹ ਦੇ, ਆਹ ਗੱਟੇ ਗੁੱਟੇ ਸਾਰੇ ਭਰੇ ਪਏ ਨੇ ਲੋਹੇ ਦੇ ਸਾਰੇ।
ਨਹੀਂ, ਕੱਟੇ ਨਹੀਂ ਲੈਂਦਾ ਮੈਂ, ਕੱਟੇ।
ਗੱਟੇ ਗੱਟੇ ਭਰੇ ਪਏ ਨੇ।
ਅੱਛਾ, ਗੱਟੇ। ਦੇਖ ਬਾਈ, ਗੱਲ ਸੁਣ ਲੈ, ਗੋਬਿੰਦਗੜ੍ਹ ਵਾਲਾ ਰੇਟ ਲਾ ਦੂੰਗਾ 25 ਰੁਪਏ।
25 ਰੁਪਏ ਦਾ ਬਾਈ ਥੋੜਾ ਹੈ ਯਾਰ।
ਹੋਰ ਕਿੰਨੇ ਕਹਿਣਾ ਹੋਣਾ ਮਾੜਾ ਮੋਟਾ?
ਮੈਂ 35 ਰੁਪਏ ਤੋਂ ਘੱਟ ਨਹੀਂ ਦਿੰਦਾ।
ਹੈਂ?
35 ਰੁਪਏ ਤੋਂ ਘੱਟ ਨਹੀਂ ਦਿੰਦਾ।
35 ਫੇਰ ਨਹੀਂ ਬਾਈ ਲੈਂਦਾ।
ਦੇਖ ਲੈ ਯਾਰ, ਆਂਦਾ ਸੌਦਾ ਤਾਂ।
ਨਾ ਨਾ ਬਾਈ, ਆਪਣਾ ਸੌਦਾ ਨਹੀਂ ਰਲਣਾ ਫਿਰ। ਹੈ ਨਹੀਂ ਨਾ ਘਾਟ
ਬਾਈ ਤੂੰ ਵਗ ਗਿਆ ਤੂੰ, ਨਾਲੇ ਸੌਦਾ ਸਮਾਨ ਕਢਾ ਲੈਣਾ, ਨਾਲੇ ਵਗ ਜਾਂਦਾ ਫਿਰ ਤੂੰ।
ਓਏ ਹੁਣ ਯਾਰ ਫਿਰ ਆਪਦੇ ਪੱਲੇ ਪਾ ਕੇ ਕਿੱਥੇ ਦੇ ਦਾਂ ਤੈਨੂੰ ਯਾਰ?
ਬਈ ਐ ਕਿਵੇਂ ਯਾਰ, ਤੂੰ ਟਾਇਰ ਵਰਗਾ ਮੂੰਹ ਹੈ ਤੇਰਾ।
ਚਲੋ ਹਾਂ।
ਟਾਇਰ ਵਰਗਾ ਮੂੰਹ ਹੈ ਤੇਰਾ, ਨਾਲੇ ਤੂੰ ਕਢਾ ਲਿਆ ਸਮਾਨ, ਇੱਥੇ ਛੱਡ ਕੇ ਉੱਡ ਗਿਆ ਹੁਣ।
ਉਹ ਤੂੰ ਟਿਕ ਜਾ ਯਾਰ, ਗਧਿਆ ਕੰਨਾ ਯਾਰ।
ਲੈਂਦਾ ਨਹੀਂ ਹੁਣ?
ਉਹ ਮੈਂ ਨੀ ਲੈਂਦਾ ਯਾਰ।
ਚੰਗਾ ਜਾ ਯਾਰ, ਫਿਰ ਹੋਰ ਨੂੰ ਦੇ ਦਾਂਗੇ।
ਆ ਲੈ ਸ਼ੇਰਾ, ਪੈਸੇ ਪਾਉਣੇ ਆ ਖਾਤੇ 'ਚ, ਪਾ ਕਰਾ ਤੂੰ।
ਪਾ ਦਿੰਦੇ ਆ ਤਾਇਆ ਜੀ।
ਹਾਂ, ਪਹਿਲਾਂ ਚੈੱਕ ਕਰ ਲੈ ਕਿੰਨੇ ਨੇ।
ਚੈੱਕ ਕਰ ਲੈਂਦੇ ਆ।
ਹਾਂ।
22,000 ਰੁਪਏ ਤੇਰੇ ਖਾਤੇ 'ਚ।
ਬਾਈ ਹੈ?
ਹਾਂ।
ਚਾਰ ਪਾ ਦੇ ਫਿਰ ਤੂੰ।
ਚਾਰ ਪਾ ਦਿੰਦੇ, ਕੋਈ ਗੱਲ ਨਹੀਂ।
ਹਾਂ।
ਪਾਤਾ 4000 ਰੁਪਏ ਤਾਇਆ।
ਸ਼ਾਬਾਸ਼।
ਇੰਨੇ ਪੈਸੇ ਪਾਈ ਕੀ ਗੱਲਬਾਤ ਕੋਈ ਕਿ ਕੋਈ ਰਿਸ਼ਤੇ ਰੁਸ਼ਤੇ ਵਾਲਾ ਅੜ ਗਿਆ?
ਉਹ ਰਿਸ਼ਤੇ ਰੁਸ਼ਤੇ ਵਾਲੇ ਕਾਹਨੂੰ, ਰਿਸ਼ਤੇਦਾਰਾਂ ਨੂੰ ਚਾਹੀਦੇ ਆ।
ਮੈਨੂੰ ਪਤਾ ਹੈ ਤਾਇਆ।
ਉਹ ਨਾ ਨਾ, ਨਾਲੇ ਤਾਇਆ ਨਹੀਂ ਲੱਗਦਾ ਤੇਰਾ ਮੈਂ।
ਅੱਛਾ, ਹੋਰ?
ਚਾਚਾ ਮੈਂ ਤੇਰੇ ਪਿਓ ਦੀ ਉਮਰ ਦੇ ਹੀ ਆ, ਕੋਈ ਬਾਹਲਾ ਨਹੀਂ। 7 ਕੁ ਸਾਲ ਹੀ ਵੱਡਾ, ਕੋਈ ਬਾਹਲਾ ਨਹੀਂ ਆ।
ਥੋੜਾ ਹੀ ਫਰਕ ਆਇਆ, ਆਪਦੇ ਆਪ ਨੂੰ ਕਹਾਉਂਦਾ ਪੂਰਾ।
ਕਵੇਂ ਸ਼ੇਰਾ?
ਓਏ ਕੁਛ ਨਹੀਂ ਕਿਹਾ ਤਾਇਆ, ਐਵੇਂ ਵਹਿਮ ਪੈ ਗਿਆ।
ਉਹ ਤਾਇਆ ਨਹੀਂ ਓਏ ਫੇਰ।
ਓਏ ਕੁਛ ਨਹੀਂ ਹੁੰਦਾ ਤਾਇਆ, ਕੁਛ ਨਹੀਂ ਹੁੰਦਾ।
ਚਾਚਾ ਹੈ ਤੇਰਾ। ਚਾਚਾ ਹੈ ਤੇਰਾ, ਚਾਚਾ।
ਹੋ ਗਿਆ।
ਆਹੋ।
ਐਵੇਂ ਲੱਗਦਾ, ਉਹ ਨਾ ਕਰਿਆ ਕਰੋ ਬਾਹਲਾ।
ਚੱਲ ਚੰਗਾ ਸ਼ੇਰਾ।
ਚੱਲ ਠੀਕ ਆ ਤਾਇਆ, ਦੁਕਾਨ ਵਾਲਾ ਦੇ ਪਾਈ ਫਿਰਦਾ ਕੱਪੜੇ ਜਮਾਂ ਨਾ।
ਓਏ ਹੋਏ ਹੋਏ, ਕੁਦਰਤੀ ਹੋ ਗਿਆ।
ਕਾਹਨੂੰ ਕੁਦਰਤੀ, ਜਾਣ ਕੇ ਕਰਦੇ ਤੁਸੀਂ ਸਾਰਾ ਕੁਝ।
ਪਤਾ ਨਹੀਂ ਤਾਂ ਮਾਲ ਪਤਾ ਨਹੀਂ ਖਾਦਾ ਹੈਗਾ ਭੈਣ ਦਾ ਤੁਰਦੇ ਨਹੀਂ। ਕਬਾੜ ਵੀ ਟੁੱਟਿਆ ਪੁਰਾਣਾ ਲੋਹਾ, ਗੱਟੇ, ਖਾਲੀ ਬੋਰੀਆਂ, ਕਬਾੜ ਵੀ, ਕਬਾੜ ਵੀ, ਕਬਾੜ ਵੀ, ਟੁੱਟਿਆ ਪੁਰਾਣਾ ਲੋਹਾ, ਗੱਟੇ, ਖਾਲੀ ਬੋਤਲਾਂ, ਕਬਾੜ ਵੀ।
ਆ ਸਕੂਟਰੀ ਲੈ ਲੇਂਗੇ ਯਾਰ, ਬੈਟਰੀਆਂ ਖਤਮ।
ਹਾਂਜੀ?
ਇਹਦੀਆਂ ਬੈਟਰੀਆਂ ਖਤਮ ਹੋ ਰਹੀਆਂ ਨਾ, ਸਕੂਟਰੀ ਲੈ ਲੇਂਗਾ?
ਉਹ ਬੈਟਰੀਆਂ ਦੀ ਮੁੱਲ ਹੁੰਦਾ ਬਾਬਾ ਇਹਦਾ ਫਿਰ। ਹੋਰ ਤਾਂ ਇਹਦੇ ਵਿੱਚ ਕੀ ਰਹਿ ਗਿਆ? ਬਾਕੀ ਤਾਂ ਸਾਰਾ ਪੀਪਾ ਹੈਗਾ। ਚੱਲ ਲੈ ਤਾਂ ਲਵਾਂਗੇ, 10 ਰੁਪਏ ਕਿਲੋ ਲੈ ਲਓ।
10 ਰੁਪਏ ਕਿਲੋ ਦਾ ਯਾਰ।
ਹਾਂ, ਤੋਲ ਕੇ ਲੈ ਲਾਂਗੇ ਬਸ।
ਥੋੜਾ ਜਿਹਾ ਰੇਟ ਤੂੰ ਸਹੀ ਕਰ।
ਹਾਂ?
ਥੋੜਾ ਜਿਹਾ ਰੇਟ ਸਹੀ ਕਰ।
ਰੇਟ?
ਹਾਂ।
ਉਹ ਰੇਟ ਦਾ ਬਸ ਕਿਹੜੇ ਰਹਿ ਗਏ ਬਾਬਾ ਕਬਾੜ ਦੇ ਹੁਣ? ਗੋਬਿੰਦਗੜ੍ਹ ਲੋਹਾ ਘਟ ਗਿਆ ਸਾਰਾ, ਪੁਰਾਣਾ ਨਵਾਂ ਲੋਹਾ ਖਰਾਬ ਹੋ ਗਿਆ ਸਾਰਾ ਯਾਰ। ਬਾਕੀ ਇਹ ਤਾਂ ਪੀਪਾ ਹੁੰਦੀ ਆ, 10 ਰੁਪਏ ਕਿਲੋ ਵਾਲੀ ਚੀਜ਼ ਆ, ਜੇ ਦੇਖ ਲੈ ਦੇਣੀ ਆ ਤਾਂ ਨਹੀਂ ਫਿਰ।
32 ਰੁਪਏ ਕਿਲੋ ਦਾ ਗਾਡਰ ਲੱਗੀ ਜਾਂਦੇ ਨੇ, ਤੂੰ ਚੱਲਣਾ ਵਾਲਾ 20 ਰੁਪਏ ਕਿਲੋ ਦਾ ਰੱਖ ਲਾ।
ਹਾਂ, ਡੱਡੀ ਫੰਨੀ ਆ।
ਨਾ, 20 ਰੁਪਏ ਕਿਲੋ ਰੱਖ ਲਾ।
ਕਿਵੇਂ?
20 ਰੁਪਏ ਕਿਲੋ।
ਨਾ ਨਾ ਬਾਬਾ, 20 ਵਾਲੀ ਗੱਲ ਨਹੀਂ ਹੈਗੀ ਬਾਈ, 20 ਤਾਂ ਹੈ ਹੀ ਨਹੀਂ ਕੁਛ ਚ। ਜਿਹੜੀਆਂ ਬੈਟਰੀਆਂ ਉਹ ਜਿਹੜੀਆਂ ਖਰਾਬ ਆ, ਬੈਟਰੀਆਂ ਦਾ ਮੁੱਲ ਹੁੰਦਾ ਹੈਗਾ ਸਾਰਾ।
ਤੇ ਸ਼ੀਸ਼ੇ ਦਾ ਦੇਖ ਕਿੱਡੇ ਵਧੀਆ ਨਾ।
ਹਾਂ,
ਸ਼ੀਸ਼ੇ ਦਾ ਦੇਖ ਕਿੱਡੇ ਵਧੀਆ ਨਾ।
ਉਹ ਸ਼ੀਸ਼ੇ ਕੀ ਲੈਣੇ, ਆਪ ਤੇ ਖੋਲ ਲਈ ਸ਼ੀਸ਼ੇ। ਸ਼ੀਸ਼ੇ ਤੋਂ ਮੈਂ ਕੀ ਕਰਾਉਣਾਗਾ, ਮੈਂ ਕੀ ਮੂੰਹ ਵੇਖਣਾ ਸ਼ੀਸ਼ੇ ਨਾਲ।
ਅੱਛਾ।
ਹਾਂ, ਉਹ 10 ਵੱਧ ਤੋਂ ਵੱਧ 12 ਲਾ ਦੂੰ ਬਸ, ਐਂਡ 12 ਕੀ ਦੇਖ ਲੈ ਜੇ ਤਾਂ ਹੈਗਾ ਤਾਂ। ਨਹੀਂ ਫਿਰ ਗਾਹਕ ਮੇਰੇ ਪਿੰਡ ਦੇ ਪੱਕੇ ਗਾਹਕ ਹੀ ਨੇ, ਮੈਂ ਤਾਂ ਐਵੇਂ ਤਾਂ ਆਉਂਦਾ ਨਹੀਂ ਹੈਗਾ। ਆਹੋ ਠੀਕ ਆ। ਉਹ
ਆ ਬੈਠਾ ਗਾ, ਮੋਬਾਈਲ ਤੇ ਹੀ ਲੱਗਾ ਰਹਿੰਦਾ ਸਾਰਾ ਦਿਨ। ਦੇਖਦੇ ਆਂ, ਇਹਨੂੰ ਕਿਹੜਾ ਪਤਾ ਲੱਗਦਾ। ਕੀ ਦੇਖੀ ਜਾਂਦਾ ਸ਼ੇਰਾ?
ਰੀਲਾਂ ਦੇਖਦਾ ਤਾਇਆ।
ਉਹ ਆ ਬੁੜੀਆਂ ਹੀ ਆਈ ਜਾਂਦੀਆਂ ਵਿੱਚ।
ਹਾਂ, ਆ ਦੇਖ।
ਆਹਾ ਹਾ, ਬੜੀ ਸੋਹਣੀ ਆ ਓਏ। ਹੋਰ ਫਿਰ?
ਹਨਾ?
ਹਾਂ।
ਸ਼ਰਮ ਤਾਂ ਨਹੀਂ ਆਉਂਦੀ ਤੈਨੂੰ ਚੋਰੇ ਨੂੰ, ਸਿਆਣਾ ਮੈਣਾਗਾ।
ਉਹ ਸ਼ਰਮ ਨੂੰ ਮੈਂ ਕੀ ਕਹਤਾ?
ਹਾਂ। ਆ ਮੋਬਾਈਲਾਂ ਤੇ ਤੂੰ ਆਇਆ ਤਾਂ ਤੂੰ ਸਮਾਂ ਦੀ ਮੈਨੂੰ ਤਾਂ ਕੀ ਹਟਾਉਣਾ ਸੀ ਆ। ਆਪ ਤੂੰ ਰੀਲਾਂ ਦੇਖਣ ਲੱਗ ਰਿਹਾ ਇੱਧਰ ਕਿੱਧਰ ਫਿਰਦਾ ਗਾ?
ਉਹ ਤੂੰ ਲੱਗ ਰਿਹਾ ਸੀ, ਮੈਂ ਦੇਖ ਲਾਂ, ਮੈਂ ਕਿਹਾ ਚੱਲ 2 ਮਿੰਟ।
ਅੱਛਾ ਤਾਇਆ, ਦੀਪੂ ਵਾਲੀ ਕਣਕ ਵਾਂਗੂ ਮਸੀਂ ਮਿਲਿਆ, ਕਿੱਥੇ ਗਿਆ ਸੀ?
ਉਹ ਮੈਡੀ ਤੇ ਟੱਪ ਗਈ ਸੀ ਸ਼ੇਰਾ।
ਅੱਛਾ।
ਹਾਂ, ਉਹ ਤੇਰਾ ਚਾਚੇ ਨੂੰ ਵੀ ਲੈ ਗਿਆ ਸੀ ਨਾਲ ਜੈਲੇ ਨੂੰ ਮੈਂ।
ਹਾਂ।
ਉਹ ਜਦੋਂ ਢਿੱਲਾ ਆਇਆ ਹੋਗਾ ਸੀ ਤੂੰ।
ਅੱਛਾ।
ਹਾਂ, ਉਦੋਂ ਦੀ ਗੱਲ ਆ।
ਹੂੰ, ਦੇਖ ਲੈ ਮੇਰੇ ਨਾਲ ਆਏ ਕੀਤੀ।
ਉਹ ਚੱਲ ਕੋਈ ਨਹੀਂ ਸ਼ੇਰਾ, ਫਿਰ ਕੀ ਹੋ ਗਿਆ। ਹੋਰ ਫਿਰ ਤੇਰੀ ਬੇਬੇ ਦਾ ਕੀ ਹਾਲ ਹੈ?
ਕਿਉਂ ਤੂੰ ਟਿੰਡੀਆਂ ਲੈਣੀਆਂ ਬੇਬੇ ਤੋਂ?
ਉਹ ਮੈਂ ਤਾਂ ਊਂ ਪੁੱਛ ਲਿਆ।
ਪੁੱਛ ਲਿਆ।
ਊਂ ਲੈ।
ਹੂੰ।
ਜਾਣਦੀ ਆ, ਭਰਜਾਈ ਲੱਗਦੀ ਆ, ਤਾਈਓ ਪੁੱਛਿਆ।
ਸਿਵਿਆਂ 'ਚ ਤਾਂ ਜਾਣ ਵਾਲਾ ਹੋ ਰਿਹਾ ਹੈਗਾ। ਹਾਲ ਕਿਹੜਾ ਤੂੰ ਪੁੱਛ।
ਉਸੇ ਉਹ ਪੁੱਛ ਲਿਆ, ਫਿਰ ਕੀ ਹੋ ਗਿਆ, ਗੁੱਸਾ ਕਿਉਂ ਕਰਦਾ ਹੈ?
ਤਾਇਆ, ਇੱਕ ਉਹ ਆ ਯਾਰ, ਤੈਨੂੰ ਰਿਸ਼ਤਾ ਨਾ ਕਰਾ ਦਈਏ।
ਹਾਂ। ਚੇਡਾ ਨਾ ਕਰ ਸ਼ੇਰਾ ਹੁਣ।
ਨਾ ਝੇਡਾਂ ਨਹੀਂ ਹੈਗੀਆਂ।
ਹਾਂ।
ਝੇਡਾਂ ਨਹੀਂ ਹੈਗੀਆਂ, ਉਹ ਬਾਹਮਣ ਕੋਲੇ ਜਾਣਾ ਪਊ ਆਪਾਂ ਨੂੰ, ਉਹ ਕਹਿੰਦਾ ਸੀ ਮੈਨੂੰ।
ਉਹ ਅੱਛਾ, ਕੀ ਕਹਿੰਦਾ ਉਹ?
ਹਾਂ। ਉਹ ਕਹਿੰਦਾ ਆਪਾਂ ਉਹਨੂੰ ਰਿਸ਼ਤਾ ਕਰਾ ਦਈਏ ਜੀ।
ਹੈਗਾ ਹੱਥ 'ਚ?
ਹਾਂ।
ਪੱਕੀ ਗੱਲ ਹੋਵੇ?
ਪੱਕੀ ਗੱਲ ਹੀ ਆ।
ਫਿਰ ਜਾ ਆਵਾਂਗੇ ਆਪਾਂ।
ਜਾ ਆਵਾਂਗੇ ਆਪਾਂ।
ਤੇਰੀ ਗਾਰੰਟੀ ਹੋਊ?
ਮੈਂ ਗਾਰੰਟੀ ਕੀ ਤੇਰੀ ਵੀ, ਤੂੰ ਵੀ ਸੰਭਾਲ ਕੇ ਰੱਖੀ।
ਨਾ ਨਾ, ਉਹ ਤਾਂ ਤੈਨੂੰ ਪਤਾ ਹੈ।
ਹਾਂ।
ਉਹ ਤਾਂ ਆਪਾਂ ਕਿੱਥੇ।
ਨਹੀਂ ਠਰਕੀ ਵਾਣਾ ਤੂੰ, ਹੋਰ ਤਾਂ ਵੀ ਹੱਥ ਮਾਰਦਾ ਮੈਨੂੰ ਪਤਾ।
ਉਹ ਸ਼ੇਰਾ ਠਰਕਾ ਠਰਕਾ ਕਿਹੜੀਆਂ, ਨਾ ਨਾ ਨਾ।
ਹਾਂ, ਮੈੜੀ ਤੇ ਉਹੀ ਨਹੀਂ ਗਿਆ ਤੂੰ।
ਉਹ ਨਹੀਂ, ਉਹ ਤਾਂ ਉਹ ਬਾਗਾ, ਉਹ ਜੈਲੇ ਨਾਲ ਬਾਗਾ, ਕਹਿੰਦਾ ਕਦੇ ਗਿਆ ਨਹੀਂ ਮੈਂ।
ਹਾਂ, ਜੈਲੇ ਨਾਲ ਵਗ ਗਿਆ। ਹਾਂ, ਉੱਥੇ ਕਿਹੜਾ ਲੈ ਗਿਆ ਨੇ, ਉਹ ਵੀ ਜਾਈ ਜਾਂਦਾ ਨਾ, ਇੱਧਰ ਦੇਖੀ ਜਾਂਦਾ ਕਦੇ ਇੱਧਰ ਦੇਖੀ ਜਾਂਦਾ ਪਤਾ।
ਓਏ ਕੋਈ ਨਹੀਂ ਸ਼ੇਰਾ, ਕੋਈ ਨਹੀਂ, ਐ ਨਹੀਂ ਕਹਿੰਦੇ ਹੁੰਦੇ।
ਹਾਂ, ਚੱਲ
ਤੂੰ ਐਂ ਦੱਸ ਫਿਰ ਕਦੋਂ ਚੱਲੀਏ ਆਪਾਂ ਉਹਦੇ ਕੋਲੇ?
ਕੋਈ ਗੱਲ ਨਹੀਂ, ਬਾਅਦ ਚੱਲਦੇ ਆ।
ਚੱਲ ਫਿਰ।
ਚੱਲ।
ਹਾਂ।
ਆ ਵੀ ਯਾਰ ਮੈਨੂੰ ਐ ਲੱਗਦਾ ਨਾ ਹੋਰ ਬਦਲਣਾ ਪਊਗਾ ਭੈਣ ਦੇਣੇ ਦਾ ਰਕਸ਼ਾ ਜਿਹਾ ਹੁਣ ਖਿੱਚਿਆ ਜਾਂਦਾ ਨਹੀਂ। ਆਹ ਸਕੂਟਰੀਆਂ ਜਿਵੇਂ ਮੈਨੂੰ ਲੱਗਦਾ ਜਿਹੜੀਆਂ ਚਾਰਜ ਵਾਲੀਆਂ ਨੇ, ਬਸ ਅਗਲੇ ਸਾਲ ਤੋਂ ਵਿਕਣ ਲੱਗ ਜਾਣਗੀਆਂ। ਸਾਲ ਤੋਂ ਬਸ ਇਹ ਵਿਕਣ ਲੱਗ ਜਾਣਗੀਆਂ। ਲੈ ਲੈ ਆਹ ਤੁਹਾਡੀ ਭੈਣ ਨੂੰ ਬੜਾ ਨਜ਼ਾਰਾ ਕਿਹਨੇ ਕਰਤਾ ਇਹ ਓਏ? ਹੈਂ, ਬਣ ਗਈ ਗੱਲ, ਸਾਰਾ ਸਮਾਨ ਹੀ ਪਿਆ। ਆਹ ਤਾਂ ਨਜ਼ਾਰੇ ਹੀ ਆ ਕੇ ਕੇਲਿਆਂ ਦੇ ਲੈ ਖੰਭੇ ਬੰਨਣੀਆਂ ਪਈਆਂ ਨੇ।
ਆ ਲੱਡੂ ਤਾਂ ਲੋਕ ਉਹ ਲਿਆਉਂਦੇ ਨੇਗੇ ਜਿਹੜੇ ਘੱਟ ਤੋਂ ਘੱਟ 20 ਸਾਲ ਦੇ ਕਿਸੇ ਦੁਕਾਨ ਤੇ ਪਏ ਹੁੰਦੇ। ਇਹ ਤੋਂ ਤਾਂ ਕੀ ਕਰਾਉਣਾ ਮਾਚ ਲਾ ਕੇ ਭਰਾ। ਕੇਲਾ ਸਿਓ ਓਏ ਆ ਓਏ ਵੱਡੀ ਭੈਣ ਨੂੰ ਉਹਦਾ ਜਮਾ ਘਰ ਦੀ ਰੱਖੀ ਪਈ। ਬਣ ਗਈ ਗੱਲ। ਪਹਿਲਾਂ ਕੀ ਖਾਈਏ? ਪਹਿਲਾਂ ਮੈਂ ਕਹਿੰਦਾ ਕੇਲਾ ਚੱਕ ਦੇ ਖਾ ਲਾ। ਉਹ ਕਿੱਧਰ ਜਾਈ ਜਾਂਦੀ ਆ ਯਾਰ ਇਹ? ਆਹਾ ਭੁੱਖ ਲੱਗੀ ਪਈ ਸੀ ਬਾਹਲੀ। ਭਾਵੇਂ ਲੋਕ ਰੋਟੀ ਵੀ ਨਹੀਂ ਖਵਾਉਂਦੇ, ਅੱਗੇ ਤਾਂ ਪੁੰਨ ਦਾਨ ਕਰ ਲੈਂਦੇ ਸੀਗੇ ਲੋਕ, ਦੇਖ ਲੈ ਹਨਾ। ਬਣ ਗਈ ਗੱਲ। ਆ ਨਾ ਲਾ ਲਈਏ ਵਿੱਚ ਹੀ। ਕਹਿੰਦੇ ਚੰਗੀ ਹੁੰਦੀ ਹੈ ਕੇਲੇ ਤੋਂ ਬਾਅਦ, ਕੇਲਾ ਖਾਣ ਤੋਂ ਬਾਅਦ ਬਾਹਲੀ ਚੜਦੀ ਹੈ ਇਹ। ਮਾੜੀ ਜਿਹੀ ਪੀ ਕੇ ਦੇਖ ਲੈਂਦੇ ਆ। ਪਹਿਲੀ ਗੱਡੀ ਪੀ ਆ ਜਮਾ, ਬਾਕੀ ਹੱਥ ਨਹੀਂ ਪੀਵਾਂਗੇ। ਪਾਲਾ ਗੀਜੇ ਚ ਹੈਂ, ਚੱਕੜਾ ਸਾਰਾ ਕੁਝ। ਬਣ ਗਈ ਗੱਲ ਇਹ ਜਾਂ ਧਰਦੇ ਰਹਿਣ। ਚੱਲ ਬਾਈ, ਢਿੱਡ ਤਾਂ ਭਰਿਆ, ਬਾਕੀ ਤੇ ਗੱਲਾਂ ਦੇਖੀ ਜਾਣਗੀਆਂ। ਹੱਥ ਨਾਲ ਕੰਮ ਬਣ ਗਿਆ, ਕਬਾੜ ਆਪਾਂ ਨੂੰ ਮਿਲੀ ਜਾਊਗਾ।
ਆਏ ਹਾਏ ਓਏ, ਕੀ ਕੀ ਸਿਆਪਾ ਕਰਨਾ ਪੈਂਦਾ। ਪਹਿਲੇ ਤੋੜ ਦੀ ਮੈਂ ਅੱਜ, ਪਹਿਲੇ ਤੋੜ ਦੀ। ਬੁੜਾ ਅੱਜ ਘਰੇ ਹੈ ਨਹੀਂ, ਉਹ ਗਿਆ ਹੋਇਆ ਮੰਡੀ। ਦੇਖੀ ਅੱਜ ਬਣਦਾ ਮਾਹੌਲ। ਲੈ ਗਈ ਅੱਜ ਨੂੜ ਕੇ ਪੁਲਿਸ ਤੇਰੇ ਯਾਰ ਤਾਈਂ, ਮਾਰ ਲਿਆ ਛਾਪਾ, ਭੱਠੀ ਚੱਲਦੀ ਫੜੀ। ਪਹਿਲੀ ਭੱਠੀ ਚੱਲਦੀ ਫੜਾ ਦੇ। ਤਾਂ ਬੁੜਾ ਹੈ ਨਹੀਂ ਘਰੇ, ਨਿਬੇੜ ਦੀਏ ਕੰਮ। ਆ ਬਣ ਗਈ ਗੱਲ। ਹਾਂ, ਹੁਣ ਠੀਕ ਆ। ਆ ਤਾਂ ਕਰਤਾ ਪੱਕਾ ਲੇਪ। ਲੈ ਹੁਣ ਮਣੀ ਨੂੰ ਕਰੀਏ ਫੋਨ ਵੀ ਆਜਾ, ਪ੍ਰੋਗਰਾਮ ਤਿਆਰ ਆ। ਤਿਆਰ ਕਿੱਥੋਂ ਹਰੇ ਤਿਆਰ ਕਰਨਾ। ਉਹ ਹੋਆ ਤਾਂ ਕੰਮ ਹੋ ਗਿਆ। ਲੈ ਮਣੀ ਨੂੰ ਫੋਨ ਕਰੀਏ ਵੀ ਆ ਜਾ ਕਰਾਂ। ਪਾਣੀ ਤਾਂ ਹੈ ਹੀ ਨਹੀਂ ਇਹ 'ਚ ਯਾਰ, ਕਿੱਥੋਂ ਚੱਕੀਏ ਪਾਣੀ ਹੁਣ? ਚੱਲ ਧੋਏ ਆਉਣੇ, ਉੱਧਰੋਂ ਧੋਏ ਆਉਣੇ ਆ।
ਆਹ ਤਾਂ ਉਹਦਾ ਜਮਾ ਦੇ ਜਿਆਦੇ ਬਾਹਲੀ ਤੇਜ਼ ਆ ਗੱਲ। ਹਾਂ, ਆਪਾਂ ਤਾਂ ਯਾਰ ਹੁਣ ਵੱਡੇ ਵੱਡੇ ਮੌਲਾਂ ਦੇ ਮਾਲਕ ਬਣ ਗਏ, ਮੌਲਾਂ ਦੇ ਮਾਲਕ। ਹੁਣ ਤਾਂ ਕਿਹਦੇ ਸ਼ਰਟ ਉਹ ਪਰਲੇ ਕਾਊਂਟਰ ਤੇ ਵਗ ਜਾ, ਉਹ ਲੋਅਰ ਤਾਂ ਪਏ ਨੇ, ਉੱਥੋਂ ਲੈ ਲਾ ਕੇ ਲੋਅਰ। ਆ ਬੈਠਾ ਸਿਰੇ ਦੀਆਂ। ਗਰਮੀ ਕਦੋਂ ਆਈ ਜਾਂਦੀ ਹੈ? ਜਿੰਮ ਨਾ ਮਾਰੀਏ ਯਾਰ ਅੱਜ, ਹੈਂ? ਤੂੰ ਕਹਿੰਦੇ ਆ ਕੀ ਆ ਪਰੀ, ਇਹ ਕੀ ਬਕਟ ਆ ਕਹਿੰਦੇ ਯਾ ਕਦੇ ਫਟੇ ਜਿੰਮ ਲਾਵਾਂਗੇ, ਕੱਢਾਂਗੇ ਵੱਟ, ਐਕਸਰਸਾਈਜ਼ ਕਰਦੇ। ਇਹਨੂੰ ਰੱਖ ਦੇ ਕੀ ਵਰਕ ਕੀ ਆਊਟ ਇੱਥੇ ਤੇ ਜੋੜੇ ਤੇ ਲਾ। ਜੈ ਬਾਬਾ ਫਰੀਕਾ ਦੀ, ਜਿੰਮ ਲਾਈਏ। ਅੱਜ ਤਾਂ ਨਾ ਪਾਵਰ ਇੰਨੀ ਆਈ ਪਈ ਹੈਗੀ, ਪਹਿਲਾਂ ਤਾਂ ਲਾ ਦਈਏ।
ਮੱਚ ਗਈ, ਮੱਚ ਗਈ, ਮੱਚ ਗਈ, ਮੱਚ ਗਈ। ਨਾ ਛਿੰਦੇ, ਇਹਦਾ ਕੰਮ ਫੇਲ ਹੈ। ਤੂੰ ਮੇਰੀ ਗੱਲ ਸੁਣ, ਰਾਤ ਦਾ ਟਾਈਮ ਹੈ, ਜੇ ਧੂੰਆਂ ਤਾਂ ਬਾਹਰ ਵਗ ਗਿਆ, ਐਵੇਂ ਹੋਰ ਜੱਬ ਛਿੜ ਜੂ ਕੋਈ ਯਾਰ। ਆਪਾਂ ਸਵੇਰੇ ਕੱਢਾਂਗੇ।
ਫਿਰ ਹੁਣ ਕਰੀਏ ਕੀ?
ਕਰਨਾ ਕੀ ਹੈ, ਸਵੇਰੇ ਕੱਢਾਂਗੇ, ਭੱਠੀ ਲਿਆਵਾਂਗੇ ਸੇਠ ਤੋਂ।
ਤੂੰ ਤਾਂ ਕਹਿਦਾ ਭੱਠੀ ਲਿਆ, ਜੇ ਉਹਨੇ ਬੁੜੇ ਨੇ ਦੱਸਤਾ ਸੇਠ ਨੇ, ਫੇਰ ਕੀ ਕਰਾਂਗੇ?
ਸੇਠ ਤਾਂ ਦੱਸ ਦੂ ਫਿਰ, ਹੋਰ ਕਿਤੇ ਭੱਠੀ ਨਹੀਂ ਹੈਗੀਆਂ, ਆਪਾਂ ਬਾਹਰਲੇ ਪਿੰਡੋਂ ਲਿਆਵਾਂਗੇ।
ਬਾਹਰਲੇ ਪਿੰਡੋਂ ਕਿੱਥੋਂ ਲਿਆਵੇਂਗਾ ਤੂੰ?
ਉਹ ਯਾਰ ਮੈਂ ਆਪੇ ਲਿਆਉਂ। ਆਪਾਂ ਹੁਣ ਇਹ ਕੰਮ ਰੱਖ ਸਵੇਰ ਤੇ, ਇਹਨੂੰ ਹੀ ਜੜਿਆ ਰਹਿਣ ਦੇ ਕੰਮ।
ਓਏ ਜੇ ਰਾਤ ਨੂੰ ਕੋਈ ਆ ਗਿਆ ਫੇਰ? ਤੂੰ ਤਾਂ ਕਹਿਦਾ ਜੜੇ ਰਹਿਣ ਦੇ।
ਰਾਤ ਨੂੰ ਕਿਹਨੇ ਆਉਣਾ ਯਾਰ?
ਓਏ ਇੱਥੇ ਕੋਈ ਪਤਾ ਨਹੀਂ ਭਰਾਵਾ, ਕੰਧਾਂ ਦੇ ਵੀ ਕੰਨ ਹੁੰਦੇ ਨੇ।
ਓਏ ਨਹੀਂ, ਬੜੀ ਟੈਨਸ਼ਨ ਨਹੀਂ ਲੈਂਦੇ ਉਹਦੇ। ਸਵੇਰੇ ਭੱਠੀ ਦਾ ਹੱਲ ਮੈਂ ਆਪੇ ਹੀ ਕਰੂੰ।
ਜੀ ਵਾਲਾ ਕਰੀ ਜਾਂਦਾ ਸੀ ਪੀਣ ਨੂੰ।
ਜੀ ਕਰੀ ਜਾਂਦਾ, ਮੈਂ ਬਾਪੂ ਵਾਲੀ ਚੋਂ ਮੈਂ ਲਿਆਉਣਾ, ਉਹੀ ਚੱਕਰ ਮੰਨੀ ਨਾ ਬਣਾਈ ਸੀ ਅਸੀਂ।
ਆ ਹੁਣ ਫਿਰ ਜੇ ਰਾਤ ਨੂੰ ਬੁੜਾ ਆ ਗਿਆ ਫੇਰ ਆਖੂ ਆ ਕੀ ਕਰਿਆ ਤੁਸੀਂ?
ਨਹੀਂ ਆ ਸਕਦਾ ਰਾਤ ਨੂੰ?
ਕੋਈ ਪਤਾ ਨਹੀਂ ਉਹਦਾ, ਉਹ ਸ਼ਕਤੀਮਾਨ ਵਾਂਗੂ ਕਿਤੇ ਵੀ ਆ
ਫਿਰ ਆਪਾਂ ਕਹਾਂਗੇ ਬਾਪੂ ਅਸੀਂ ਵੀ ਤੇਰੇ ਵਾਸਤੇ ਹੀ ਕੱਢਦੇ ਸੀ ਵੀ ਚੱਲ ਯਾਰ ਖਰਾਬ ਹੋ ਤਾਂ ਹੋ ਜੇ, ਹੋਰ ਹੁਣ ਉਹਦਾ।
ਓਏ ਉਹ ਮੰਨਣ ਵਾਲੀ ਸ਼ੈ ਆ ਕੋਈ? ਐ ਨਹੀਂ ਮੰਨਦਾ ਮੁੰਦਾ ਉਹ।
ਉਹ ਤੂੰ ਬਾਪੂ ਨੂੰ ਇੱਧਰ ਆਉਣੀ ਨਾ ਦੀ, ਲਵਾ ਕੇ ਦੋ ਪੈਗਾ ਉਧਰ ਹੀ ਸਮਾ ਦੀ ਬਸ। ਹੁਣ ਤੜਕੇ ਫੇਰ ਜਾਊ ਮੰਡੀ ਉਹਦਾ।
ਚੱਲ ਐ ਕਰੀ ਫਿਰ। ਤੜਕੇ ਫਿਰ ਤੂੰ ਉਹਦੀ ਆ ਜੀ, ਮੈਂ ਤੈਨੂੰ ਫੋਨ ਮਾਰੂੰਗਾ। ਜਦੋਂ ਬਾਪੂ ਵਗ ਗਿਆ ਨਾਲ ਦੀ ਨਾਲ ਹੀ ਆ ਨਾਲ ਹੀ ਕੰਮ ਸਟਾਰਟ।
ਮੈਂ ਤਾਂ ਜਦੋਂ ਮਰਜ਼ੀ ਮੈਂ ਕਿਹਾ ਯਾਰ ਮੈਂ ਤਾਂ ਜਦੋਂ ਮਰਜ਼ੀ ਫੋਨ ਕਰਦੀ, ਮੈਂ ਤਾਂ ਉਹਦੀ ਹੈ।
ਹਾਂ।
ਕੋਈ ਗੱਲ ਨਹੀਂ, ਜੇ ਬਾਹਲੀ ਗੱਲ ਜਾਂਦੀ ਤੇ ਸੀ ਇੰਗਲਿਸ਼ ਦੀਆਂ ਪੇਟੀਆਂ ਦੋ ਲਿਆਵਾਂਗੇ ਆਪਾਂ, ਦੱਸ ਕਿਹੜੀ ਲਿਆਉਣੀ ਆ? ਤੂੰ ਟੈਨਸ਼ਨ ਨਾ ਲੈ।
ਤੂੰ ਤਾਂ ਲਿਆਵੇਂਗਾ ਭਰਾਵਾ, ਚੰਗੇ ਘਰ ਦਾ ਮੁੰਡਾ, ਮੈਂ ਕਿੱਥੋਂ ਲਿਆਉਂ?
ਤੈਨੂੰ ਥੋੜੀ ਕਹਿੰਦਾ ਵੀ ਤੂੰ ਲਿਆਏਗਾ, ਪੀਣੀ ਤਾਂ ਆਪਾਂ ਹੀ ਆ, ਮੈਂ ਲਿਆਉਂਗਾ, ਟੈਨਸ਼ਨ ਕਿਉਂ ਲੈਣਾ?
ਚੱਲ ਫਿਰ ਐਂ ਕਰ।
ਹਾਂ।
ਤੜਕੇ ਕੱਢਾਂਗੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਆ ਚੰਗਾ।
ਦੱਸ ਦੀ ਮੈਨੂੰ ਤਾਂ ਫੋਨ ਕਰ ਲਈ।